ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇਕੇ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਬਾਘਾ ਪੁਰਾਣਾ। ਚਾਰ ਵਹਿੜਾਂ ਵਿਖਾਉਣੀਆਂ, ਕੱਦ 'ਚ ਚਾਰੇ ਵਹਿੜਾਂ ਵੱਡੀਆਂ ਹੀ ਲੱਗਦੀਆਂ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਇਹ ਚਾਰ ਨਗ ਸੇਲ ਹੈ, ਇਹਨਾਂ ਦੇ ਵਿੱਚੋਂ ਜਾਤ ਵਾਲੀ HF ਨਸਲ ਦੀ ਕੋਈ ਵੀ ਨਹੀਂ। ਗਰਮੀ ਰਹਿਤ ਹੀ ਜਾਨਵਰ ਆ ਤੇ ਦਿਨ ਗਰਮੀ ਦੇ ਆ, ਗਰਮੀਓ ਗਰਮੀ ਵਧੀਆ ਦੁੱਧ ਪਿਆ ਦੇਣਗੀਆਂ। ਚਲੋ ਗਰਮੀ ਗੁਰਮੀ ਤੋਂ ਵੀ ਬਚਾਅ ਰਹੂਗਾ ਕਿਉਂਕਿ ਕ੍ਰੋਸ ਆਂਗ ਗਰਮੀ ਗੁਰਮੀ ਨਹੀਂ ਮਨਾਉਣੀ ਇਹਨਾਂ ਨੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਬਾਈ ਜੀ ਅਵਤਾਰ ਸਿੰਘ ਜੀ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਜੀ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
9914565058 ਜੀ, 9914565058 ਜੀ।
ਇਹ ਤੋਂ ਕਰ ਲਈਏ ਸ਼ੁਰੂ।
ਇਹ ਵੀਰੇ ਆਪਣਾ 4 ਦਿਨਾਂ ਦੀ ਸੂਈ ਆ। ਹੁਣ ਇਹਦੇ ਥੱਲੇ ਯਾਨੀ 13 ਲੀਟਰ ਚੋਣ ਵਾਲਾ ਪੂਰਾ ਬੌਲਾ ਮੰਨ ਲਓ, ਦੁੱਧ ਮੰਨ ਲਓ।
ਜਿਹੜਾ ਚੋ ਲੈਣਾ ਅਗਲੇ ਨੇ।
ਹਾਂ, ਅਗਲਾ 12 ਮੰਨ ਕੇ ਜਿਹੜਾ ਮਰਜ਼ੀ ਆ ਜੇ, ਦੁੱਧ 13 ਹੀ ਆ, ਕਿਉਂਕਿ ਆਪਾਂ ਘੱਟ ਕਿਲੋ ਤਾਂ ਕਹਿੰਦੇ ਆ ਵੀ ਬੰਦਾ ਝੂਠਾ ਨਹੀਂ ਪੈਂਦਾ, ਸੱਚਾ ਰਹਿੰਦਾ।
ਸਹੀ ਆ।
ਐਵੇਂ ਆਪਾਂ ਕਹਿਣ ਨੂੰ ਕਿ 17 ਕਿਲੋ ਥੱਲੇ, ਤੇ ਜਿਹਤੋਂ ਆਪਾਂ ਲਈ ਆ ਉਹਨੇ ਆਪਾਂ ਨੂੰ ਆਖਿਆ ਵੀ 17 18 ਕਿਲੋ ਚੋਇਆ। ਜਿਹੜੇ ਹਿਸਾਬ ਨਾਲ ਬੌਲੇ 'ਚ ਤਿਆਰੀ ਆ ਹੁਣ, ਤੇ ਇੰਨਾ ਦੁੱਧ ਇਹਨੂੰ ਪਿਆਉਣਾ ਵੀ ਚਾਹੀਦਾ।
ਹੂੰ
ਜਿਹੜੇ ਭੈਣ ਭਰਾ ਨੇ ਲੈਣਾ ਕੋਈ ਵੀ ਪਸ਼ੂ, ਉਹਨੇ ਆਪਦੀ ਸਮਝ ਨਾਲ ਮੈਂ ਕਿੰਨਾ ਦੁੱਧ ਚੋ ਸਕਦਾ।
ਮਗਰ ਕੀ ਇਹਦੇ?
ਮਗਰ ਇਹਦੇ ਵੀਰੇ ਬੱਚਾ, ਜੇਰ ਜੂਰ ਦੀ ਫੁੱਲ ਗਾਰੰਟੀ ਹੈ। ਜੇ ਅਗਲੇ ਦੇ ਘਰੇ ਲੜ ਵੀ ਸੱਟ ਜੀ, ਸੀਲ ਠੰਡੀ ਪੂਰੀ ਆ, ਚਵਾਈ ਇੱਕ ਨੰਬਰ ਆ ਵੀਰੇ।
ਜੇ
ਜੇ ਆਖੇ ਤਾਂ ਬੱਚਾ ਲਾ ਕੇ ਧਾਰਾਂ ਵੀ ਮਾਰ ਦੇਣਾ ਨਹੀਂ, ਤੇਰੀ ਮਰਜ਼ੀ ਹੈ।
ਚਲੋ ਜੇ ਮਰਜ਼ੀ ਕਰ ਲਓ, ਮਾਰ ਲਾ ਜੇ ਨਹੀਂ ਰਿਹਾ ਜਾਂਦਾ ਤਾਂ।
ਹੈਂ
ਮਗਰ ਇਹਦੇ ਬੱਚਾ, ਧਾਰਾਂ ਬਾਈ ਕਹਿੰਦਾ ਚੱਲ ਮਾਰ ਦਿੰਦੇ, ਚਲੋ ਕੋਈ ਗੱਲ ਨਹੀਂ, ਵਿਖਾ ਦਿੰਦੇ ਆ ਤੁਹਾਨੂੰ। ਬਾਕੀ ਜੇਰ ਦੀ ਬਾਈ ਕਹਿੰਦਾ ਗਾਰੰਟੀ ਆ, ਤੁਹਾਡੇ ਘਰੇ ਜਾ ਕੇ ਜੇਰ ਦਾ ਲੜ ਵੀ ਸੱਟ ਜੇ ਤੇ ਵਹਿੜ ਚੜਾਈ ਆਇਓ, ਬਾਈ ਦੇ ਘਰੇ ਬੰਨ ਜਿਓ, ਆਪਦੇ ਪੈਸੇ ਲੈ ਜਾਓ।
ਹਾਂ, ਪੈਸੇ ਲੈ ਜਾਓ ਯਾਰ ਆਪਦੇ। ਹਾਂ ਹਾਂ,
ਜੇਰ ਪਈ ਵੀ ਆ, ਜੇਰ ਦੀ ਗਾਰੰਟੀ ਆ, ਐਦੂ ਵੱਡੀ ਹੋਰ ਗਾਰੰਟੀ ਕੀ ਹੋਊ? ਬਾਈ ਨੇ ਸਿਰੇ ਵਾਲੀ ਤਾਂ ਗੱਲ ਕਹਿਤੀ।
ਕੋਈ ਭੂਰ ਛਿੱਟਾ ਨਹੀਂ, ਚੁਆਈ ਇੱਕ ਨੰਬਰ ਹੈ।
ਠੀਕ ਹੈ।
ਹੂੰ
ਅੱਜ 13 ਕਿੱਲੋ ਬਾਈ ਕਹਿੰਦਾ ਦੁੱਧ ਤਿਆਰ ਹੈ, 12 ਮੰਨ ਕੇ ਆ ਜੇ ਕੋਈ ਵੀ, ਓਨੇ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ। ਐ ਨਹੀਂ ਹੋਊਗਾ ਕਿ 17 ਕਹਿ ਦਿਓ ਤੇ ਨਿਕਲੇ ਥੋੜਾ, ਜਿੰਨਾ ਹੈਗਾ ਓਨਾ ਦੱਸੋ। ਬਾਈ ਕਹਿੰਦਾ ਆਪਾਂ ਕਿੱਲੋ ਘੱਟ ਹੀ ਦੱਸਦੇ ਆ, 13 12 ਮੰਨ ਕੇ ਆ ਜਾਓ, ਕੰਡੇ ਤੇ ਜੋਖ ਲਿਓ, ਭਾਵਾਂ ਜੋਖਣਾ ਜੋਖਣਾ ਤੁਸੀਂ ਆ, ਉਹ ਭਾਵਾਂ ਤਾਂ ਦੋ ਟਾਈਮ ਚੋ ਲਿਓ, ਚਾਰ ਟਾਈਮ ਚੋ ਲਿਓ।
ਬਾਕੀ ਵੀਰੇ ਬੌਲੇ 'ਚ ਹੈਗੀ ਆ ਹਜੇ, ਤੈਨੂੰ ਵੀ ਪਤਾ ਲੱਗ। ਵੇਖ ਲਾ ਚਵਾਈ ਚੂਈ, ਵੇਖ ਲਾ ਕਿੰਨੀ ਚੰਗੀ ਲੱਗੀ ਉਹ। ਲੈ ਲੈ,
ਹਾਂ ਦੋਸਤੋ, ਧਾਰਾਂ ਵੇਖ ਲਓ, ਮਗਰਲੇ ਥਣਾਂ ਦੀ ਚਵਾਈ ਹੈ, ਕੋਈ ਭੂਰ ਛਿੱਟਾ ਤਾਂ ਹੈ ਨਹੀਂ ਇਸ ਟਾਈਮ।
ਹਾਂ ਲੈ ਵੀਰੇ, ਪੂਨੀ ਆ।
ਹਾਂ, ਮੂਹਰਲੇ ਥਣਾਂ ਦੀ ਵੇਖ ਲਓ।
ਬਾਕੀ ਵਹਿੜਾ ਤੇਰੇ ਸਾਹਮਣੇ, ਨਿਆਣਾ ਵੀ ਨਹੀਂ ਪਾਇਆ, ਜੇ ਪਾਉਣਾ ਪਾ ਲਓ।
ਨਹੀਂ ਨਹੀਂ, ਓਕੇ ਆ।
ਹਾਂ ਲੈ, ਹਾਂ ਜਾਂ ਮਰਜ਼ੀ ਲੈ, ਖੁਰ ਮਲੀ ਆ, ਪੂਰੀ ਸੀਲ ਆ ਵੀਰੇ।
ਦੂਜਾ ਸੂਆ ਬਾਈ ਕਹਿੰਦਾ ਤਾਜੀ ਸੂਈ ਸਵਾਈ ਆ, ਜਿਹਤੋਂ ਲਈ ਅਗਲੇ ਕਹਿੰਦੇ 17 18 ਦੁੱਧ ਅਸੀਂ ਚੋਇਆ ਪਹਿਲੇ ਸੂਏ, 17 18 ਮੰਨ ਕੇ ਹੀ ਸੌਦਾ ਕਰ ਲਿਆ ਅਗਲਾ।
ਪਰਲਾਜ ਪੂਰਾ ਚੰਗਾ ਬਾਈ।
ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ ਆ। ਬਾਕੀ ਸੂਈ ਸਵਾਈ ਹੈਗੀ ਆ, ਆਪਦੀ ਭਾਵੇਂ ਚੋ ਕੇ ਲੈ ਜਾਓ। ਰਾਜੀ ਬਹੁਤ ਆ, ਚਾਰ ਚੁਫੇਰੋਂ ਇੱਕੋ ਜੀ ਪਈ ਆ, ਬੰਨ ਧੁੰਨ ਵਾਲੀ ਵਹਿੜ ਆ, ਮੱਝਾਂ ਵਰਗਾ ਦੁੱਧ ਹੋਣਾ, ਗਰਮੀ ਗੁਰਮੀ ਇਹਨੇ ਭੋਰਾ ਨਹੀਂ ਮਨਾਉਣੀ।
ਐਨ ਯਾਰ ਅਗਲੇ ਦਾ ਮਨ ਖੁਸ਼ ਹੋਊਗਾ ਜੇ ਡੈਰੀ ਵੀ ਲਿਜਾਊਗਾ ਤੇ ਜੇ ਘਰੇ ਵੀ ਪੀਊਗਾ, ਐ ਨੀ ਵੀ ਫੈਂਟ ਨਾ ਆਊਗੀ, ਪੂਰੀ ਫੈਂਟ ਵਾਲੀ ਆ, ਮੱਝਾਂ ਵਰਗੀ ਗਾਂ ਵੀਰੇ।
ਕਿੰਨੇ ਦੀ ਜਾਇਜ਼ ਆ ਭਾ, ਵੇਚਣ ਵਾਲੀ ਗੱਲ ਆ, ਜੇ ਪੱਠੇ ਪਾਉਣੇ ਤਾਂ ਉਹ ਜਾ ਕਰ ਲਾ ਮੁੱਲ।
ਵੀਰੇ ਮੁੱਲ ਕਰਾਉਣ ਨੂੰ ਭਲਾ 70 ਕਰਾ ਲਾ, ਆਪਾਂ 60,000 ਦੀ ਦੇ ਦੇਣੀ, ਵਿੱਚੋਂ ਭੈਣ ਭਰਾ ਦਾ ਕੋਈ ਮਾਣ ਜ਼ਰੂਰ ਕਰਾਂਗੇ, ਕਿਉਂਕਿ ਰੂਟੀਨ 'ਚ ਮਾਲ ਆਉਂਦਾ, ਉਦੋਂ ਵੀ ਪਾਈ ਵਿਕਿਆ ਆਪਣਾ ਮਾਲ ਹਨਾ।
ਸਹੀ ਆ। ਸਹੀ ਆ। ਦੋਸਤੋ ਭਕਾਈ ਕਰਨੀ ਤਾਂ 70,000 ਆ, 60 ਦੀ ਦੇ ਦੇਣੀ ਆ ਤੇ ਵਿੱਚੋਂ ਮਾਣ ਤਾਣ ਬਾਈ ਕਹਿੰਦਾ ਬਣਦਾ ਜ਼ਰੂਰ ਕਰੂੰਗਾ। ਵੀਡੀਓ ਬਣਾਉਣ ਦਾ ਸਮਾਂ 10 ਵਜੇ ਦਾ, 10:01 ਤੇ ਵੀਡੀਓ ਬਣਾ ਰਹੇ ਆ। 15 ਜੁਲਾਈ ਅੱਜ ਸੋਮਵਾਰ ਦਾ ਦਿਨ ਹੈ।
ਪਾਸੇ ਆਸੇ ਵੀਰੇ ਅਗਲਾ ਵੀਡੀਓ ਵੇਖ ਲਿਆ, ਆਪਣੇ ਨਾਲ ਦਾ ਭਾਅ ਨਹੀਂ ਦੇਣਾ, ਨਾ ਪਸ਼ੂ ਹੋਏ ਜਾਂ ਜਿਹੜੇ ਭਾਅ ਆਪਾਂ ਦੇਣਾ।
ਠੀਕ ਹੈ, 2 ਨੰਬਰ ਤੇ ਆ ਜਾ ਫਿਰ।
ਇਹ ਵੀਰੇ ਸਾਹੀਵਾਲ ਵਹਿੜ ਆ, ਇਹ ਵੀ ਸੀਲ ਠੰਡੀ ਪੂਰੀ ਆ।
ਸਮਾਂ
ਸਮਾਂ ਵੀਰੇ ਇੱਕ ਦੋ ਦਿਨ ਮਸਾਂ ਹੀ ਲਊਗੀ, ਤਿਆਰ ਹੀ ਆ। ਇਹ ਨਹੀਂ ਪਤਾ ਰਾਤ ਨੂੰ ਸੂਪੇ ਜਾਂ ਕੱਲ ਨੂੰ ਸੂਪੇ, ਤਿਆਰ ਹੀ ਆ, ਬਾਹਲੇ ਦਿਨ ਨਹੀਂ ਲੈਂਦੀ।
ਕਿੰਨਾ ਕੁ ਦੁੱਧ?
ਜਿਹਦੋਂ ਆਪਾਂ ਖਰੀਦੀ ਆ ਉਹਨੇ ਆਪਾਂ ਨੂੰ ਆਖਿਆ ਵੀ 17 ਕਿਲੋ ਦੁੱਧ ਚੋਇਆ, ਤੇ ਬਾਕੀ ਚੋਇਆ ਵੀ ਹੋਊ ਕਿਉਂਕਿ ਥਣ ਲੇਵੇ ਵਾਲੀ ਆ, ਚੰਗੀ ਆ ਵੈੜ, ਮਾੜੀ ਨਹੀਂ।
ਸਹੀ ਆ।
ਦੁੱਧ ਇਹਦਾ ਵੀ ਮੱਝਾਂ ਵਰਗਾ ਹੀ ਹੋਊ।
ਦੁੱਧ ਬਾਈ ਕਹਿੰਦਾ ਇਹਦਾ ਵੀ ਮੱਝਾਂ ਵਰਗਾ ਹੀ ਹੋਊ, 17 ਕਿਲੋ ਦੁੱਧ ਇਹਨੇ ਦਿੱਤਾ। ਹਾਈਟ ਸੇਮ ਹੀ ਆ, ਤੁਸੀਂ ਵੇਖ ਹੀ ਰਹੇ ਆ। ਇੰਨਾ ਹੈਗਾ ਇੱਕ ਨੰਬਰ ਸੂਈ ਸਵਾਈ ਆ, ਜੇ ਕਿਸੇ ਨੂੰ ਸੂਈ ਚਾਹੀਦੀ ਆ, ਜੇਰ ਜੂਰ ਚੱਕਣ ਤੋਂ ਬਹੁਤ ਭੈਣ ਭਰਾ ਡਰਦੇ ਹੁੰਦੇ ਆ।
ਬਾਕੀ ਥਣਾ ਥੁਣਾ ਦੀ ਓਕੇ ਆ, ਕੋਈ ਭਾਰ ਪਿੱਛੇ ਦਾ ਨਹੀਂ।
ਹਾਂ, ਤੇ ਅਗਲਾ ਇੱਕ ਨੰਬਰ ਲੈ ਜੇ। ਤੇ ਜੇ ਕਿਸੇ ਨੂੰ ਹੈਗਾ ਕੋਈ ਚੱਕਰ ਨਹੀਂ, ਸਾਨੂੰ ਤਾਂ ਮੋਟੇ ਮੋਟੇ ਥਣਾਂ ਵਾਲੀ ਚਾਹੀਦੀ ਆ, ਤੇ ਅਗਲਾ 2 ਨੰਬਰ ਲੈ ਜੇ।
ਮੈਂ ਨਾ ਯਾਰ ਧਾਰ ਮਾਰ ਗੁਆਂਢੀਆਂ ਦੇ ਘਰੇ ਐਂ ਜਾਊ ਜਿਵੇਂ ਪਾਣੀ ਦਾ ਪ੍ਰੈਸ਼ਰ ਮਾਰ ਦਿੰਦੇ ਟੂਟੀ ਦਾ।
ਇੰਨੀ ਚੰਗੀ
ਮੈਂ ਨਾ ਮੱਛੀ ਮੋਟਰ ਵਾਲਾ ਚੋਣ ਹੋਊਗਾ, ਇੰਨਾ ਥਣ ਚੰਗਾ ਵਿਖਾ ਦੇ। ਤੇ ਸੀਲ ਸੂਲ ਵੀ ਪੂਰੀ ਆ, ਸੀਲ ਸੂਲ ਵੀ ਪੂਰੀ ਆ, ਐ ਨਹੀਂ ਗੱਲ ਕੋਈ।
ਮੱਛੀ ਮੋਟਰ ਵਾਲਾ ਚੋਣੀ ਆ ਬਾਈ ਕਹਿੰਦਾ।
ਲੈ ਲੈ ਲੈ, ਸੀਲ ਪੂਰੀ ਆ ਵੀਰੇ, ਲੈ ਐ ਨਹੀਂ ਗੱਲ ਕੋਈ, ਲੈ ਲੈ ਐ ਨਹੀਂ ਗੱਲ, ਮੈਂ ਮਰ ਜੂ ਬਹਿ ਜਾ
ਚਾਰੇ ਥਣ ਪੀੜ੍ਹੀ ਦੇ ਪਾਵੇ ਵਾਂਗੂ, ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਹੋਏ ਆ। ਸੀਲ ਵੇਖੋ ਪੂਰੀ ਤਿਆਰ ਹੀ ਆ, ਲੈ ਜੇ ਤਾਂ ਇੱਕ ਦਿਨ ਲੈ ਜੇ, ਸੂਪੇ ਦਾ ਬਾਈ ਕਹਿੰਦਾ ਅੱਜ ਰਾਤ ਨੂੰ ਹੀ ਸੂਪੇ। ਕੱਦ ਕੁੱਦ ਪੂਰਾ, ਧੁੰਨ ਧੁੰਨ ਇਹਦੇ ਵੀ ਚੰਗਾ, ਬੰਨ ਧੁੰਨ ਵਾਲੀ ਇਹ ਵੀ ਵਹਿੜ ਆ, ਸਾਹੀਵਾਲ ਕ੍ਰਾਸ।
ਵੀਰੇ। ਬਾਕੀ ਫੈਂਟ ਫੂੰਟ ਵਾਲੀ ਆ, ਜਿਹਤੋਂ ਲਈ ਆ ਉਹ ਕਹਿੰਦੇ 5.5 ਫੈਂਟ ਇਹਦੀ ਆਉਂਦੀ ਰਹੀ ਆ ਜਿਹਤੋਂ ਆਪਾਂ ਖਰੀਦੀ ਆ।
ਠੀਕ ਆ, 5.5 ਬਾਈ ਕਹਿੰਦਾ ਇਹਦੀ ਫੈਟ ਆਉਂਦੀ ਰਹੀ।
ਹਾਂ
ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਪੱਟਾਂ 'ਚ ਫਸਿਆ ਪਿਆ।
ਲੈ ਭਲਾ ਯਾਰ ਨਵਾਈ ਜਾ, ਐ ਮਲੀ ਜਾਈ ਭਲਾ ਬੁਰਸ਼ ਨਾਲ ਖੁਰ ਨਹੀਂ ਪੜਦੀ, ਨਵਾਉਣ ਨੂੰ ਵੀ ਸੀਲ ਆ ਪੂਰੀ।
ਅੱਛਾ, ਭਾਵੇਂ ਰਗੜ ਕੇ ਮੰਨ ਲਾ, ਲੈ
ਐ ਮੈਂ ਨਾ ਯਾਰ ਲੈ ਲੈ ਲੈ
ਇਹ ਕੌਡੀ ਵਾਲੇ ਨੂੰ ਭਾਵੇਂ ਕੈਂਚੀ ਲਾ ਕੇ ਬਹਿ ਜਾ।
ਯਾਰ ਕੈਂਚੀ ਮਾਰ ਲਾ ਯਾਰ ਵੀਰੇ, ਗੱਲ ਆ ਕੋਈ। ਲੈ
ਕਿੰਨੇ ਦੀ ਵੇਚਣ ਵਾਲੀ ਗੱਲ?
ਯਾਰ ਅੱਜ ਭਾ ਆਪਣੇ ਆਏ ਹੋਣਗੇ ਬਰਲਾਜ ਤੂੰ ਮੰਨੇਗਾ, 56,000 ਦੀ ਦੇ ਦਿਆਂਗੇ।
ਠੀਕ ਆ, ਲਓ ਜੀ,
ਮੁੱਲ ਕਰਾਉਣ ਨੂੰ 65 ਕਰਾ ਲਾ, 60 ਕਰਾ ਲਾ, ਆਹ ਭਾ ਨਹੀਂ ਮਿਲਣੇ।
ਮੁੱਲ ਕਰਾਉਣ ਨੂੰ 65 ਕਰਾ ਲਓ, 60 ਕਰਾ ਲਓ, 50 ਤੇ 6 56 ਦੀ ਦੇ ਦੇਣੀ ਆ, ਤੇ ਵਿੱਚੋਂ ਕੋਈ ਥੋੜਾ ਘਣਾ ਮਾਨਤਾਨ ਵੀ ਹੋ ਜੂ। ਮੱਝਾਂ ਵਰਗਾ ਦੁੱਧ ਹੋਣਾ ਤੇ ਮੁੱਲ ਕਿਹੜਾ 55 56 ਹਜ਼ਾਰ ਫੰਡਰ ਮੱਝ ਵਾਲਾ ਮੁੱਲ ਹੈ। 17 ਕਿਲੋ ਦੁੱਧ ਦਿੱਤਾ, ਦੁੱਧ 16 17 ਹੀ ਮੰਨ ਲਿਓ, ਖੁੱਲਾ ਪਿਆ ਜੂ। ਵੱਡੀ ਵਹਿੜ ਆ, ਜਾਨ ਵਾਲੀ ਆ, ਵਧੀਆ ਕੋਈ 5-4 ਸੂਏ ਦੁੱਧ ਪਿਆਊ, ਇਹ ਕਿਹੜਾ ਕੋਈ ਬੁੱਢੀ ਆ।
ਬਾਕੀ ਯਾਰ ਘੋੜੀ ਵਰਗੀਆਂ ਵਹਿੜਾਂ ਹੋਣਗੀਆਂ, ਐ ਨਹੀਂ ਵੀ ਐ ਡੋਲੇ ਖਾਂਦੀਆਂ ਜਾਣਗੀਆਂ, ਉਹੋ ਜੀ ਨਾ ਆਪਾਂ ਲੈਣੀ ਆ ਤੇ ਨਾ ਲਈ ਆ।
ਆ ਡੋਲੇ ਖਾਣ ਵਾਲੀ ਬੁੱਢੀ ਜੀ, ਉਹਨੇ ਡੋਲੇ ਹੀ ਖਾਣੇ ਆ।
ਹਾਂ ਹਾਂ ਇਹ ਵੀਰੇ ਆਪਾਂ ਨੂੰ ਜਾਣੀ ਅਗਲੇ ਨੇ ਦੂਜਾ ਦੱਸਿਆ ਸੂਆ ਵੀ ਦੂਜੇ ਸੂਏ ਸੂਣਾ।
ਇਹ ਤੇ ਆ ਜਾ।
ਪਹਿਲੇ ਸੂਏ ਕਹਿੰਦੇ 20 ਕਿਲੋ ਦੁੱਧ ਦੇ ਥੱਲੇ ਚੋਇਆ। ਠੀਕ ਆ, ਸੀਲ ਠੰਡੀ ਇਹ ਵੀ ਪੂਰੀ ਆ ਵੀਰੇ, ਇਹ ਵੀ ਜਾਣੀ ਦੀ ਮਸਾਂ ਹੀ ਬਸ ਇੱਕ ਦੋ ਦਿਨ ਹੀ ਇਹ ਲਊਗੀ, ਤਿਆਰ ਹੀ ਮੰਨੋ। ਕਈ ਵਾਰ ਦਿਹਾੜੀ ਪਸ਼ੂ ਵੱਧ ਵੀ ਲੈ ਜਾਂਦਾ, ਦਿਹਾੜੀ ਪਹਿਲਾਂ ਵੀ ਸੂ ਪੈਂਦਾ।
ਦੋਸਤੋ
ਆਪਾਂ ਨੂੰ ਮਾਲਕਾਂ ਨੇ ਜਿਹੜੀ ਡਿਟੇਲ ਦਿੱਤੀ ਹੁੰਦੀ ਆਪਾਂ ਉਹੀ ਦੱਸਦੇ ਹਾਂ।
ਸਹੀ ਆ।
ਹਾਂ, ਪੂਰੀ ਵੱਡੀ ਵਹਿੜ ਆ ਵੀਰੇ, ਹੋਰ ਕੋਲੇ ਹੁੰਦੀ ਤਾਂ ਅਗਲੇ ਨੇ ਕਹਿਣਾ ਫਾਰਮ ਚੋਂ ਲਈ ਆ।
ਬਾਕੀ ਵੈੜ ਤਿਆਰ ਹੀ ਆ, ਲੇਵਾ ਭਾਂਡਾ ਕੱਦ ਵੱਡ ਪੂਰਾ ਹੀ ਆ, ਲੇਵਾ ਭਾਂਡਾ ਵੀ ਵੱਡਾ ਹੀ ਆ। 20 ਲੀਟਰ ਦੁੱਧ ਬਾਈ ਕਹਿੰਦਾ ਦਿੱਤਾ ਪਿਛਲੇ ਸੂਏ, 20 ਮੰਨ ਕੇ ਸੌਦਾ ਕਰ ਲੇ ਕੋਈ।
ਹਾਂ ਵੀਰੇ ਦੇ ਦੂ। ਬਾਕੀ ਵਹਿੜ ਵੱਡੀ ਆ, ਕਿਉਂਕਿ ਝੋਲੀ ਵਾਲੀ ਆ, ਕਿੱਡੀ ਆ, ਬੂਥੀ ਬਾਥੀ ਦੀ ਕਿੰਨੀ ਸ਼ਕੀਨ ਆ ਵਹਿੜ। ਇਹ ਵੀ ਕੋਨੀ ਆ ਵੀਰੇ, ਮੈਂ ਲੱਤਾਂ ਛੜਾਂ ਦਾ ਪਸ਼ੂ ਲੈਣਾ ਹੀ ਨਹੀਂ, ਆਪਾਂ ਛੱਡਿਆ ਹੋਣਾ। ਲੈ ਨਹੀਂ, ਆਪਾਂ ਲੈਂਦੇ ਨਹੀਂ ਵੀਰੇ।
ਅੱਛਾ, ਲੈਂਦਾ ਹੀ ਨਹੀਂ, ਅਗਲੇ ਦੇ ਘਰੇ ਹੀ,
ਜਦੋਂ ਆਪਾਂ ਨੂੰ ਯਾਰ ਪਤਾ ਲੱਗ ਗਿਆ ਵੀ ਆਹ ਪਸ਼ੂ ਗਰਮ ਆ, ਆਪਾਂ ਉਦੋਂ ਛੱਡਿਆ ਹੋਣਾ, ਹਾਂ ਗਾਂ ਪ੍ਰਮਾਤਮਾ ਤਾਂ ਹੁੰਦੇ ਨਹੀਂ ਹਨਾ ਵੀ ਜਾਂ ਕੋਈ ਮਾੜਾ ਮੋਟਾ ਬਾਅਦ ਚ ਕਿਤੇ ਕਿਸੇ ਦੇ ਹੋ ਜੇ ਹਨਾ, ਤੇ ਬਾਕੀ ਆਪਾਂ ਕੇਰਾਂ ਵੇਖ ਕੇ ਲੈਨੇ ਆ।
ਅਗਲੇ ਦੇ ਘਰੇ ਹੀ ਛੱਡਿਆ ਹੋਣਾ। ਹਾਂ ਸਹੀ ਆ।
ਹਾਂ
ਕੇਰਾਂ ਬਾਈ ਕਹਿੰਦਾ ਤਸੱਲੀ ਕਰਕੇ ਲਈਦਾ, ਤੇ ਜੇ ਅਗਲੇ ਦੇ ਘਰੇ ਗਰਮ ਲੱਗੇ, ਲੱਤ ਛਾੜ ਵਾਲਾ ਲੱਗੇ, ਤੇ ਬਾਈ ਕਹਿੰਦਾ ਅਗਲੇ ਦੇ ਘਰੇ ਹੀ ਛੱਡ ਆਈਦਾ ਆਪਾਂ ਕਿ ਭਾਈ ਨਹੀਂ ਆਪਾਂ ਨਹੀਂ ਲੈ ਆਣਾ, ਭਾਵੇਂ ਸੌਦਾ ਕਿਉਂ ਨਾ ਹੋਇਆ ਹੋਵੇ।
ਆਪਾਂ ਛੱਡਿਆ ਪੂਰੀ ਵੀਰੇ, ਇਹਨੇ ਨਾ ਦੁੱਧ ਦਿੱਤਾ ਦੇਊਗੀ ਕਿਹੜੀ ਹਨਾ, ਕਿੱਡੀ ਵਹਿੜ ਆ ਤੇਰੇ ਸਾਹਮਣੇ,
ਹਾਂ, 20 ਕਿਲੋ ਦੁੱਧ ਬਾਈ ਕਹਿੰਦਾ ਦਿੱਤਾ, 20 ਮੰਨ ਕੇ ਸੌਦਾ ਕਰ ਲਓ।
ਹੋ ਸਕਦਾ ਵੱਧ ਹੀ ਚਵਾ ਜੇ।
ਤਿੰਨ ਵਹਿੜਾਂ ਤਿੰਨੇ ਵੱਡੀਆਂ, 4 ਨੰਬਰ ਤੁਹਾਨੂੰ ਵਿਖਾਉਣੇ ਆ, ਉਹਦਾ ਵੀ ਕੱਦ ਤੁਸੀਂ ਵੇਖ ਹੀ ਲੈਣਾ। ਪਹਿਲੀਆਂ ਤਿੰਨੇ ਪੂਰੀਆਂ ਵੱਡੀਆਂ, 4 ਨੰਬਰ ਦਾ ਵੀ ਕੱਦ ਸੇਮ ਹੀ ਆ। ਮੈਂ ਤੁਹਾਨੂੰ ਸਟਾਰਟਿੰਗ 'ਚ ਹੀ ਕਿਹਾ ਸੀ ਚਾਰ ਵਹਿੜਾਂ ਵਿਖਾਉਣੀਆਂ, ਚਾਰੇ ਵਹਿੜਾਂ ਕੱਦ ਵਹਿੜ ਵਾਲੀਆਂ। ਇਹ ਤੇ ਆ ਜਾ ਕਾਲੀ ਤੇ।
ਇਹ ਵੀ ਵੀਰੇ ਤੋਹਫਾ ਹੀ ਆ ਇੱਕ, ਚਾਰੇ ਮਾਲ ਹੀ ਆਪਣਾ, ਚਾਰੇ ਗਾਈਆਂ ਹੀ ਮੇਰਾ ਮਤਲਬ ਕੀ ਆ, ਜੇ ਐਂ ਬੰਦੇ ਖੁਸ਼ ਹੋ ਕੇ ਘਰਾਂ ਵਾਲੇ ਐਂ ਭੱਜ ਭੱਜ ਲਿਜਾਣਗੇ, ਕਿਉਂਕਿ ਚੰਗੀਆਂ ਵਹਿੜਾਂ।
ਠੀਕ ਹੈ।
ਇਹ ਵੀ ਜਾਂਦੀ 5-6 ਦਿਨ ਲੈ ਜੂ ਵੀਰੇ।
ਦੁੱਧ
ਦੁੱਧ ਵੀਰੇ 17 ਲੀਟਰ ਕਹਿੰਦੀ ਇਹਨੇ ਦਿੱਤਾ ਪਹਿਲੇ ਸੂਏ। ਹੁਣ ਇਹ ਦੂਜਾ ਮੰਨ ਲਓ ਸੂਆ, ਭਲਾ ਤੀਜਾ ਮੰਨ ਲਓ ਵੀਰੇ, ਕਿਉਂਕਿ ਸੂਏ ਦੀ ਜਦਾਈ ਨਹੀਂ ਹੁੰਦੀ, ਆਪਾਂ ਨੂੰ ਦੂਜੇ ਦੱਸਿਆ ਅਗਲੇ।
ਸਹੀ ਹੈ।
ਤੇ ਬਾਕੀ ਚਾਰੂ ਚੂਰੂ ਵਹਿੜਾਂ ਚਾਰੇ ਵਧੀਆ।
ਚਾਰੂ ਚੂਰੂ ਨੂੰ ਬਾਈ ਕਹਿੰਦਾ ਸਾਰੀਆਂ ਹੀ ਵਹਿੜਾਂ ਓਕੇ ਆ।
ਹਾਂ
ਬਾਕੀ ਹਰੇਕ ਦੇ ਘਰੇ ਚਾਰ ਚਾਰ ਫੋਨ ਆ,
ਬਾਕੀ ਝੋਲ ਵਿਖਾ ਦੇ ਅੱਗੇ ਪਿੱਛੇ ਵਾਲਾ ਹਵਾਨਾ ਵੀਰੇ ਇਹਦਾ।
ਅਗਲਾ ਆਪਦੇ ਫੋਨ ਤੇ ਵੀ ਵੀਡੀਓ ਕਾਲ ਕਰਨੀ ਚਾਹੁੰਦਾ ਕਰ ਸਕਦਾ। ਤੁਸੀਂ ਪੈਸੇ ਲਾਉਣੇ, ਤੁਹਾਡਾ ਹੱਕ ਬਣਦਾ। 17 ਲੀਟਰ ਦੁੱਧ ਬਾਈ ਕਹਿੰਦਾ ਇਹਨੇ ਦਿੱਤਾ, ਇੰਨਾ ਮੰਨ ਕੇ ਸੌਦਾ ਕਰ ਲਿਓ। ਇਹ ਕਿੰਨੇ ਦਿਨ ਪਏ ਆ?
ਇਹ 5-6 ਦਿਨ ਹੀ ਲਊ ਵੀਰੇ ਵੀ।
5-6 ਦਿਨ ਹੀ ਲਊ ਬਾਈ।
ਹਾਜ਼ਰ ਹੀ ਸਮਝੋ ਬਹਿਣਾ, ਇਹਦਾ ਫਾਇਦਾ ਹੀ ਆ ਵੀਰੇ, ਜੇ 2 ਦਿਨ ਵਾਲਾ ਸਾਂਭ ਵੀ ਲਊ, ਤੈਨੂੰ ਪਤਾ ਆ ਜਿਹੜੇ ਭਾਅ ਦੇਣੇ ਆਪਾਂ ਗੱਭਣਾ ਗੱਭਣਾ ਦੇ ਭਾਅ ਦੇਣੇ ਆ।
ਠੀਕ ਹੈ।
ਜੇ 2 ਦਿਨ ਠਹਿਰ ਕੇ ਵੀਡੀਓ ਪੈਣੇ ਸੂਈਆਂ ਤੋਂ ਭਾਅ ਹੋਰ ਹੋਣਗੇ, ਇਹ ਭਾਅ ਨਹੀਂ ਮਿਲਣਾ ਭੈਣ।
ਅੱਜ ਦਾ ਕਿੰਨਾ?
ਅੱਜ ਆ ਭਾਅ ਯਾਰ 54,000 ਦੀ ਦੇ ਦਿਆਂਗੇ, ਮੁੱਲ 60 ਕਰਾ ਲਓ, 62 ਕਰਾ ਲਓ, ਭਕਾਈ ਵਾਲਾ ਕੰਮ ਨਹੀਂ ਹੋਣਾ।
54। ਮੁੱਲ 60 ਕਰਾ ਲਓ, 62 ਕਰਾ ਲਓ, 54,000 ਦੀ ਦੇ ਦੇਣੀ। ਤੇ ਆ ਦੋ ਆ 3 ਨੰਬਰ ਆ
ਇਹ ਦੇਵਾਂਗੇ 62,000 ਦੀ, ਮੁੱਲ ਭਲਾ 70 ਕਰਾ ਲਓ।
62,000 ਦੀ। ਮੁੱਲ ਭਾਵੇਂ 70 ਕਰਾ ਲਓ, ਇਹਦਾ ਮੁੱਲ ਰਹਿ ਗਿਆ ਸੀ, ਇਹ 62,000 ਦੀ ਬਾਈ ਕਹਿੰਦਾ ਦੇਣੀ ਆ।
ਹਾਂ ਆ ਫੇਰ ਆਪਾਂ ਦੱਸ ਦਿੰਦੇ, ਭੈਣ ਭਰਾ ਕਹਿੰਦੇ ਵੀ ਇਹ ਬਾਈ ਜੀ ਦੇਵਾਂਗੇ ਆਪਾਂ 62,000 ਦੀ, ਮੁੱਲ ਕਰਾ ਲਓ ਭਲਾ 70 ਕਰਾ ਲਓ, 72 ਕਰਾ ਲਓ, 62 ਦੀ ਦੇ ਦੇਣੀ ਆ।
ਸਹੀ ਆ। ਇਹ
ਇਹ ਆਪਾਂ ਦੇ ਦੇਣੀ ਵੀਰੇ 54,000 ਦੀ, ਮੁੱਲ ਕਰਾ ਲਓ 60 ਕਰਾ ਲਓ ਭਲਾ।
ਮੁੱਲ ਭਾਵੇਂ 60 ਕਰਾ ਲਓ, 54,000 ਦੀ ਦੇ ਦੇਣੀ ਆ।
ਹਾਂ
ਇਹ ਚਾਰ ਵਹਿੜਾਂ।
ਕਿਉਂਕਿ ਆਪਣਾ ਜਾਇਜ਼ ਹੀ ਮਾਰਜਨ ਹੁੰਦਾ, ਮੈਂ ਤੁਹਾਨੂੰ ਦੱਸੀ ਜਾਂਦਾ ਵੀ ਆਪਾਂ ਬਾਹਲਾ ਮੁੱਲ ਫਾਲਤੂ ਨਹੀਂ ਕਰਦੇ ਹੁੰਦੇ।
ਸਹੀ ਆ।
ਹਾਂ
ਚਾਰ ਵਹਿੜਾਂ, ਚਾਰਾਂ ਦੀ ਫੈਟ ਫੂਟ ਵਧੀਆ ਆ ਜਾਣੀ, ਕਿਉਂਕਿ ਇਹਨਾਂ ਦੇ ਵਿੱਚੋਂ ਜਾਤ ਵਾਲੀ ਵਹਿੜ HF ਨਸਲ ਦੀ ਕੋਈ ਵੀ ਨਹੀਂ। ਬਾਕੀ ਜਿਹਨੇ ਜਾਨਵਰ ਲੈਣਾ ਅਗਲਿਆਂ ਦੀ ਆਪੋ ਆਪਣੀ ਮਰਜ਼ੀ ਆ। ਜੇ ਕਿਸੇ ਨੂੰ ਕਾਲੀ ਵਹਿੜ ਚਾਹੀਦੀ ਆ ਕਾਲੀ ਵੀ ਮਿਲ ਜੂ, ਬੰਨ ਧੁੰਨ ਵਾਲੀ ਵੀ ਮਿਲ ਜੂ, ਸਾਹੀਵਾਲ ਪੱਖ ਦੀ ਵੀ ਮਿਲ ਜੂ, ਸਾਰੀ ਵੰਨਗੀ ਮਿਲ ਜੂਗੀ।
ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ, ਗਰਮੀ ਦੇ ਦਿਨ ਆ। ਫੋਨ ਨੰਬਰ ਸਕਰੀਨ ਤੇ ਆ। ਲਗਭਗ ਚਾਰੇ ਨਗ ਹੀ ਗਰਮੀ ਰਹਿਤ ਆ। ਇਹਨਾਂ ਨੇ ਤਾਂ ਭੋਰਾ ਨਹੀਂ ਮਨਾਉਣੀ ਆ, ਇੱਕ ਨੰਬਰ ਤੇ ਦੋ ਨੰਬਰ ਨੇ, ਤੇ ਨਾ ਹੀ ਮੇਰੇ ਹਿਸਾਬ ਨਾਲ ਲੱਗਦਾ ਚਾਰ ਨੰਬਰ ਬਣਾਵੇ। ਇਹ ਭਾਵੇਂ ਮਾੜੀ ਮੋਟ ਹੋ ਸਕਦੀ ਆ, ਪਰ ਇਹ
ਸ਼ਹਿਰ ਸ਼ਹਿਰ ਨਾਲ ਕ੍ਰੋਸ ਆ, ਇਹ ਵੀ ਨਹੀਂ ਮਨਾਉਂਦੀ।
ਹਾਂ, ਫੋਨ ਨੰਬਰ ਸਕਰੀਨ ਤੇ ਆ।
ਵੇਖ ਲਾ। ਹਾਂ,
ਪੂਰੀ ਵੱਡੀ ਵੈੜ, 20 ਕਿਲੋ ਦੁੱਧ ਪਿਆ ਜੂ। ਤਿੰਨ ਨੰਬਰ 62 ਦੀ ਦੇ ਦੇਣੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।